ਕੋਈ ਵੀ ਕਾਰ ਪਰਚੇਜ਼ ਕਰੋ, ਅਸੀਂ ਉਸ ਕਾਰ ਦੀ ਟੈਂਕੀ ਫ੍ਰੀ ਆਫ ਕੋਸਟ ਫੁੱਲ ਕਰਵਾ ਕੇ ਦਵਾਂਗੇ, ਨੋ ਮੈਟਰ ਪੈਟਰੋਲ ਆ ਕਿ ਡੀਜ਼ਲ ਆ ਜੀ। ਆਪਣੇ ਕੋਲੋਂ ਕੋਈ ਵੀ ਕਾਰ ਪਰਚੇਜ਼ ਕਰਨ ਆਉਂਦਾ ਹੈ, ਪੰਜ ਜਣਿਆਂ ਕੋਲ ਵੀਡੀਓ ਇਸ ਵੀਡੀਓ ਨੂੰ ਸ਼ੇਅਰ ਕਰਕੇ ਉਸ ਨੂੰ ਆਪਾਂ ਇੱਕ ਸਰਪ੍ਰਾਈਜ਼ ਗਿਫਟ ਦਵਾਂਗੇ ਜੀ। ਛੋਟੀ ਤੋਂ ਲੈ ਕੇ ਕੋਈ ਵੀ ਵੱਡੀ ਕਾਰ, ਕੋਈ ਉਹਦਾ ਪੇਪਰ ਵਰਕ, ਤੁਹਾਡੇ ਨਾਮ ਦੇ ਉੱਤੇ ਕਾਰ ਰਜਿਸਟਰ ਕਰਨੀ, ਉਹ ਸਾਰੀ ਉਹਦੀ ਜ਼ਿੰਮੇਵਾਰੀ ਸਾਡੀ ਹੈ ਜੀ ਤੇ ਜੋ ਉਹਦੀ ਕੋਸਟ ਆਊਗੀ, ਉਹ ਸਭ ਆਪਾਂ ਪੇ ਕਰਾਂਗੇ ਜੀ।
ਸੋ ਦੋਸਤੋ, ਰੰਧਾਵਾ car bazar ਦੇ ਵੱਲੋਂ ਵਿਸਾਖੀ ਦੇ ਮੌਕੇ ਤੇ ਲਗਾ ਦਿੱਤੇ ਗਏ ਨੇ ਗੱਡੀਆਂ ਦੇ ਭਾਰੀ ਆਫਰ। ਉਹ ਭਾਰੀ ਆਫਰ ਕੀ ਨੇ, ਆਓ ਅਸੀਂ ਜਾਣਦੇ ਹਾਂ ਓਨਰ ਤੋਂ। ਹਾਂਜੀ ਸਰ।
ਹਾਂਜੀ, ਸਭ ਤੋਂ ਪਹਿਲਾਂ ਜੀ ਰੰਧਾਵਾ car bazar ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਅਤੇ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਮੇਰੇ ਸਮੂਹ ਇਲਾਕਾ ਨਿਵਾਸੀ ਸੱਜਣਾਂ ਨੂੰ ਤੇ ਐਨ ਆਰ I ਭਰਾਵਾਂ ਨੂੰ।
ਸਰ, ਵਿਸਾਖੀ ਦੇ ਮੌਕੇ ਤੇ ਗੱਡੀਆਂ ਦੇ ਕਿਹੜੇ ਭਾਰੀ ਆਫਰ ਲਗਾਏ ਨੇ ਤੁਸੀਂ?
ਜਿਹੜਾ ਵੀ ਆਪਣੇ ਕੋਲੋਂ ਕੋਈ ਕਾਰ ਪਰਚੇਜ਼ ਕਰਦਾ ਆ, ਸਾਡੇ car bazar ਵੱਲੋਂ ਕੋਈ ਵੀ ਕਾਰ ਪਰਚੇਜ਼ ਕਰੋ, ਅਸੀਂ ਉਸ ਕਾਰ ਦੀ ਟੈਂਕੀ ਫ੍ਰੀ ਆਫ ਕੋਸਟ ਫੁੱਲ ਕਰਵਾ ਕੇ ਦਵਾਂਗੇ, ਨੋ ਮੈਟਰ ਪੈਟਰੋਲ ਆ ਕਿ ਡੀਜ਼ਲ ਆ ਜੀ।
ਤੇ ਸਰ, ਇਸ ਤੋਂ ਇਲਾਵਾ ਤੁਸੀਂ ਹੋਰ ਕਿਹੜੇ ਆਫਰ ਦੇ ਰਹੇ ਹੋ?
ਜੀ, ਹੋਰ ਵੀ ਆਫਰ ਹੈਗੇ ਆ ਜੀ, ਜਿਵੇਂ ਆਪਣੇ ਕੋਲੋਂ ਕੋਈ ਵੀ ਕਾਰ ਪਰਚੇਜ਼ ਕਰੋ ਤੁਸੀਂ, ਛੋਟੀ ਤੋਂ ਲੈ ਕੇ ਕੋਈ ਵੀ ਵੱਡੀ ਕਾਰ, ਕੋਈ ਉਹਦਾ ਪੇਪਰ ਵਰਕ, ਤੁਹਾਡੇ ਨਾਮ ਦੇ ਉੱਤੇ ਕਾਰ ਰਜਿਸਟਰ ਕਰਨੀ, ਉਹ ਸਾਰੀ ਉਹਦੀ ਜ਼ਿੰਮੇਵਾਰੀ ਸਾਡੀ ਹੈ ਜੀ ਤੇ ਜੋ ਉਹਦੀ ਕੋਸਟ ਆਊਗੀ, ਉਹ ਸਭ ਆਪਾਂ ਪੇ ਕਰਾਂਗੇ ਜੀ।
ਸਰ, ਇਸ ਤੋਂ ਇਲਾਵਾ ਹੋਰ ਕਿਹੜੇ ਆਫਰ ਦੇ ਰਹੇ ਹੋ ਤੁਸੀਂ?
ਜੀ ਦੇਖੋ ਜੀ, ਇੱਕ ਤਾਂ ਆਪਾਂ ਤੇਲ ਦੀ ਟੈਂਕੀ ਫੁੱਲ ਕਰਵਾ ਕੇ ਦੇਵਾਂਗੇ ਜੀ ਤੇ ਦੂਸਰੇ ਨੰਬਰ ਤੇ ਜਿਹੜਾ ਵੀ ਆਪਣੇ ਕੋਲ ਕੋਈ ਕਾਰ ਪਰਚੇਜ਼ ਕਰਦਾ ਹੈ ਜੀ, ਉਹਦੇ ਆਪਾਂ ਜਿੰਨੇ ਵੀ ਪੇਪਰ ਵਰਕ ਹੋਣਗੇ, ਸਾਰਿਆਂ ਦੀ ਫੀਸ ਆਪਾਂ ਪੇ ਕਰਾਂਗੇ ਜੀ।
ਜੀ। ਹਾਂਜੀ।
ਤੇ ਤੀਸਰੀ ਗੱਲ ਜੋ ਬਹੁਤ ਵਧੀਆ ਹੈ ਜੀ, ਆਪਣੇ ਕੋਲੋਂ ਕੋਈ ਵੀ ਕਾਰ ਪਰਚੇਜ਼ ਕਰਨ ਆਉਂਦਾ ਹੈ, ਪੰਜ ਜਣਿਆਂ ਕੋਲ ਵੀਡੀਓ ਇਸ ਵੀਡੀਓ ਨੂੰ ਸ਼ੇਅਰ ਕਰਕੇ ਉਸ ਨੂੰ ਆਪਾਂ ਇੱਕ ਸਰਪ੍ਰਾਈਜ਼ ਗਿਫਟ ਦਵਾਂਗੇ ਜੀ। ਉਹ ਪਤਾ ਲੱਗੂਗਾ ਤੁਹਾਨੂੰ ਇੱਥੇ ਆਪਣੇ ਕੋਲੋਂ ਕਾਰ ਪਰਚੇਜ਼ ਕਰਨ ਤੋਂ ਬਾਅਦ ਜੀ।
ਰੰਧਾਵਾ car bazar ਦੇ ਵਿੱਚ ਹਰੇਕ ਬ੍ਰਾਂਡ ਦੀ ਛੋਟੀ ਵੱਡੀ ਗੱਡੀਆਂ ਮਿਲਦੀਆਂ ਨੇ। ਅਗਰ ਤੁਸੀਂ ਵੀ ਆਪਣੀ ਡ੍ਰੀਮ ਕਾਰ ਲੈਣਾ ਚਾਹੁੰਦੇ ਹੋ ਤੇ ਵਿਸਾਖੀ ਦੇ ਮੌਕੇ ਤੇ ਲਗਾਏ ਗਈ ਆਫਰਾਂ ਦਾ ਫਾਇਦਾ ਲੈਣਾ ਚਾਹੁੰਦੇ ਹੋ ਤਾਂ ਤਾਂ ਜਲਦੀ ਹੀ ਵਿਜ਼ਿਟ ਕਰੋ ਰੰਧਾਵਾ car bazar, near McDonald's, G T road, Dasuya. Randhawa car bazar ਦੀ ਵਧੇਰੇ ਜਾਣਕਾਰੀ ਲਈ ਸਕਰੀਨ ਦੇ ਵਿੱਚ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ।